ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਬਹੁਤ ਵਧੀਆ ਵਧੀਆ ਤੇ ਜਾਣਕਾਰੀ ਨਾਲ ਭਰਪੂਰ ਵੀਡੀਓ ਤੁਹਾਡੇ ਸਨਮੁਖ ਰੱਖਦੇ ਰਹਿੰਦੇ ਹੈਗੇ ਇਸ YouTube channel ਦੇ ਮਾਧਿਅਮ ਰਾਹੀਂ। ਸੋ ਆਪਾਂ ਜਿਹੜੇ ਟਾਈਮ ਤੇ ਜਿਹੜੀ ਵੀਡੀਓ ਦੀ ਲੋੜ ਹੁੰਦੀ, ਆਪਾਂ ਉਹੀ ਵੀਡੀਓ ਛੱਡਦੇ ਹਾਂ ਆਪਣੇ ਚੈਨਲ ਤੇ, ਤੇ ਤੁਸੀਂ ਆਪਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਵੀ ਦੇ ਰਹੇ ਹੋਵੋਗੇ ਇਸ ਟਾਈਮ। ਬਹੁਤ ਸਾਰੇ ਵੀਰਾਂ ਦੇ ਕਮੈਂਟ ਵੀ ਆਉਂਦੇ ਨੇ ਵਧੀਆ ਵਧੀਆ ਕਿ ਹਾਂਜੀ, ਸਾਨੂੰ ਤੁਹਾਡੇ ਚੈਨਲ ਤੋਂ ਕਾਫੀ ਕੁਝ ਜਿਹੜਾ ਸਿੱਖਣ ਨੂੰ ਮਿਲਦਾ ਗਾ। ਸੋ ਇਹਦੇ ਨਾਲ ਬੰਦੇ ਦਾ ਜਿਹੜਾ ਕੌਨਫੀਡੈਂਸ ਵੱਧਦਾ, ਹੌਸਲਾ ਅਫਜ਼ਾਈ ਹੁੰਦੀ ਆ। ਸੋ ਅੱਜ ਵੀ ਆਪਾਂ ਇੱਕ ਵਧੀਆ ਵਿਸ਼ੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ। ਕਈ ਵੀਰ ਬੇਰੁਜ਼ਗਾਰ ਘੁੰਮ ਰਹੇ ਨੇ ਪੰਜਾਬ 'ਚ, ਤੁਹਾਨੂੰ ਪਤਾ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਰਹੀ ਹੈਗੀ। ਇੰਡਸਟਰੀ ਇੱਥੇ ਆ ਨਹੀਂ ਰਹੀ ਪੰਜਾਬ 'ਚ, ਮਤਲਬ ਕਿ ਮੁੰਡੇ ਵਿਹਲੇ ਬਹੁਤ ਫਿਰਦੇ ਨੇਗੇ, ਜਿਹੜੇ ਚਾਹੁੰਦੇ ਨੇ ਕਿ ਸਾਨੂੰ ਦਸ, ਪੰਦਰਾਂ, ਵੀਹ ਹਜ਼ਾਰ ਰੁਪਏ ਮਹੀਨੇ ਦਾ ਬਣ ਜੇ ਤਾਂ ਬਹੁਤ ਆਗਾ। ਸੋ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਕਿ ਸੌ ਕੁ ਮੁਰਗੀਆਂ ਆਪਾਂ ਘਰੇ ਰੱਖ ਕੇ ਉਹਨਾਂ ਤੋਂ ਕਿਵੇਂ ਕਿੰਨੀ ਆਮਦਨ ਕਰ ਲਾਂਗੇ, ਕਿੰਨੀ ਉਹਨਾਂ ਤੋਂ ਕਮਾਈ ਹੋ ਸਕਦੀ ਹੈ ਸੌ ਮੁਰਗੀਆਂ ਤੋਂ, ਕਿਹੜੇ ਕਿਹੜੇ ਖਰਚੇ ਆਉਣਗੇ ਉਹਨਾਂ ਤੇ, ਕਿੰਨਾ ਜਿਹੜਾ ਸੈਟਅਪ ਪਾਉਣ ਤੇ ਉਹਨਾਂ ਦੇ ਖਰਚਾ ਆਊਗਾ, ਉਹ ਆਪਾਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਪੂਰੀ ਵੀਡੀਓ ਥੋੜ੍ਹੀ ਲੰਬੀ ਵੀ ਹੋ ਸਕਦੀ ਹੈ, ਪਰ ਤੁਸੀਂ ਪੂਰੀ ਧਿਆਨ ਨਾਲ ਦੇਖਣੀ। ਆਪਾਂ ਖੁੱਡੇ ਤੋਂ ਲੈ ਕੇ ਉਹਨਾਂ ਦੇ ਆਂਡੇ ਵੇਚਣ ਤੱਕ ਤੁਹਾਨੂੰ ਪੂਰੀ ਡਿਟੇਲ 'ਚ ਗੱਲਬਾਤ ਸਮਝਾਵਾਂਗੇ, ਤਾਂ ਜੋ ਤੁਸੀਂ ਪੂਰੀ ਵੀਡੀਓ ਸਮਝ ਸਕੋ। ਆਪਾਂ ਕਲੀਅਰਲੀ ਜਿਹੜੀ ਦੇਸੀ ਭਾਸ਼ਾ 'ਚ ਤੁਹਾਨੂੰ ਦੱਸਾਂਗੇ, ਕੋਈ ਇਹ 'ਚ ਵਿੰਗਵਾਲ ਨਹੀਂ ਹੋਊਗਾ। ਤੁਸੀਂ ਵੀਡੀਓ ਨਾਲ ਬਣੇ ਰਹੋ, ਅੰਤ ਤੱਕ ਦੇਖੋ। ਦੋਸਤੋ, ਜਦੋਂ ਆਪਾਂ ਕੋਈ ਵੀ ਫਾਰਮਿੰਗ ਕਰਦੇ ਹਾਂ, ਆਪਾਂ ਨੂੰ ਇਹੀ ਉਮੀਦ ਹੁੰਦੀ ਆ ਕਿ ਆਪਾਂ ਫਾਰਮਿੰਗ 'ਚ ਸਫਲ ਹੋ ਜਾਈਏ ਤੇ ਅੱਗੇ ਜਾ ਕੇ ਆਪਾਂ ਨੂੰ ਪ੍ਰੋਫਿਟ ਮਿਲ ਜੇ। ਜੇਕਰ ਤੁਸੀਂ ਪਹਿਲੀ ਵਾਰ ਪੋਲਟਰੀ ਫਾਰਮਿੰਗ ਕਰ ਰਹੇ ਹੋ, ਪਹਿਲੀ ਵਾਰ ਤੁਸੀਂ ਸੌ ਬੱਚੇ ਤੋਂ ਸਟਾਰਟ ਕਰ ਲਓ। ਆਪਾਂ ਤੁਹਾਨੂੰ ਸੌ ਬੱਚੇ ਦਾ ਜਿਹੜਾ ਸਾਰੀ ਪਮੈਸ ਕੱਢ ਕੇ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਸੌ ਬੱਚਾ ਰੱਖਣਾ, ਉਹਦੇ ਲਈ ਜਿਹੜੇ ਆ ਤੁਹਾਨੂੰ ਜਿਹੜਾ ਖੁੱਡੇ ਤੇ ਖਰਚਾ ਆਊ, ਉਹਦੇ ਸੈਟਅਪ ਤੇ ਖਰਚਾ ਆਊ, ਉਹ ਦੱਸ ਦਿਆਂਗੇ। ਤੁਸੀਂ ਜਿਹੜਾ ਸੈਟਅਪ ਬਣਾਉਣਾ ਗਾ, ਉਹ ਸਿੰਪਲ ਤੇ ਦੇਸੀ ਤਰੀਕੇ ਨਾਲ ਬਣਾਉਣਾ ਗਾ। ਹੁਣ ਤੁਸੀਂ ਆਪਣਾ ਦੇਖ ਸਕਦੇ ਹੋ ਕਿ ਜਿਹੜੀ ਇੱਟ ਆ ਆਪਣੇ ਕੋਲ, ਇੱਟ ਬਿਲਕੁਲ ਆਪਾਂ ਸਸਤੀ ਲੈਤੀ ਸੀਗੀ। ਉਸ ਤੋਂ ਬਾਅਦ ਉੱਪਰ ਜਿਹੜੀ ਆਪਣੀ ਇਹ 'ਤੇ ਚਾਦਰ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋਗੇ, ਉੱਪਰ ਇਹਦੇ ਚਾਦਰ ਪਾ ਸਕਦੇ ਹੋ ਤੁਸੀਂ। ਇਹਦੇ ਉੱਪਰ ਆਪਾਂ ਲੈਂਟਰ ਨਹੀਂ ਪਾਉਣਾ ਹੈਗਾ।
ਜਿਹੜਾ ਸੌ ਮੁਰਗੀ ਦਾ ਜੇਕਰ ਤੁਸੀਂ ਸੈਟਅਪ ਤਿਆਰ ਕਰਦੇ ਹੋ ਤਾਂ ਲਗਭਗ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪੰਜ ਤੋਂ ਸੱਤ ਹਜ਼ਾਰ ਰੁਪਏ ਜਿਹੜਾ ਖਰਚਾ ਆਊਗਾ ਉਹ 'ਤੇ। ਜੇਕਰ ਤੁਸੀਂ ਸਿੰਪਲ ਤੇ ਮਟੀਰੀਅਲ ਜਿਹੜਾ ਵਧੀਆ ਲਗਾਓਗੇ, ਉੱਥੇ ਤਾਂ ਦਿੱਕਤ ਆਊਗੀ, ਪਰ ਜੇਕਰ ਆਪਾਂ ਕੰਮ ਸਾਰਨ ਵਾਲਾ ਗੱਲ ਕਰੀਏ ਤਾਂ ਪੰਜ ਤੋਂ ਸੱਤ ਹਜ਼ਾਰ ਤੱਕ ਬਹੁਤ ਹੀ ਵਧੀਆ ਸੈਟਅਪ ਤੁਹਾਡਾ ਬਣ ਜੂਗਾ, ਜਿਹਦੇ ਵਿੱਚ ਸੌ ਬੱਚਾ ਤੇ ਅੱਗੇ ਉਹ ਜਿਹੜੀ ਮੁਰਗੀ ਆ ਵੱਡੀ ਹੋ ਕੇ ਸਫੀਸ਼ੀਐਂਟ ਜਗ੍ਹਾ ਉਹਨਾਂ ਲਈ ਰਹਿਣ ਲਈ। ਸੌ ਜਿਹੜਾ ਬੱਚਾ ਤੁਸੀਂ ਪਾ ਲੈਣਾ ਗਾ, ਜਿਹੜਾ ਖੁੱਡਾ ਤਿਆਰ ਕਰਨਾ ਉਹ ਸਿੰਪਲ ਦੇਸੀ, ਉੱਪਰ ਤੁਸੀਂ ਜਿਹੜਾ ਉਹ ਕਾਨਿਆਂ ਦੀ ਛੱਤ ਵੀ ਪਾ ਸਕਦੇ ਹੋ, ਉੱਪਰ ਮਿੱਟੀ ਸਿੱਟ ਸਕਦੇ ਹੋ। ਜੇਕਰ ਤੁਸੀਂ ਚਾਦਰ ਪਾਉਣੀ ਚਾਹੁੰਦੇ ਤਾਂ ਸੀਮੈਂਟ ਦੀ ਚਾਦਰ ਪਾਓ, ਲੋਹੇ ਦੀ ਚਾਦਰ ਨਾ ਪਾਓ। ਜਿਹੜੀ ਲੋਹੇ ਦੀ ਚਾਦਰ ਆ ਉਹ ਜ਼ਿਆਦਾ ਤਪਦੀ ਹੈਗੀ, ਠੀਕ ਹੈ ਜੀ। ਸੋ ਇਸ ਤਰ੍ਹਾਂ ਤੁਸੀਂ ਆਪਣਾ ਸੈਟਅਪ ਤਿਆਰ ਕਰ ਸਕਦੇ ਹੋ। ਜਿਹੜਾ ਖੁੱਡਾ ਬਣਾਉਣਾ, ਸੈਟਅਪ ਬਣਾਉਣਾ, ਖੁੱਲ੍ਹਾ ਹਵਾਦਾਰ ਹੋਣਾ ਚਾਹੀਦਾ, ਤਾਂ ਜੋ ਜਿਹੜਾ ਗਰਮੀਆਂ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜੀ ਹਵਾ ਦੀ ਕ੍ਰੋਸਿੰਗ ਹੋ ਸਕੇ, ਵੈਂਟੀਲੇਸ਼ਨ ਬਣਿਆ ਰਹੇ। ਜਿਸ ਤਰ੍ਹਾਂ ਤੁਸੀਂ ਆਪਣਾ ਦੇਖਦੇ ਹੋ, ਇੱਕ ਇੱਧਰ ਜਿਹੜੀ ਛੱਡੀ ਹੋਈ ਆਪਾਂ ਨੇ ਜਾਲੀ ਵਾਲੀ ਜਗ੍ਹਾ, ਇੱਕ ਉਹ ਗੇਟ ਵਾਲੀ, ਤਾਂ ਜੋ ਇੱਧਰ ਦੀ ਹਵਾ ਪੈ ਕੇ ਉੱਧਰ ਉੱਧਰ ਦੀ ਹਵਾ ਨਿਕਲ ਜੇ, ਅੰਦਰ ਗੈਸ ਨਾ ਬਣੇ। ਸੋ ਇਸ ਤਰੀਕੇ ਨਾਲ ਜਿਹੜਾ ਤੁਸੀਂ ਸੈਟਅਪ ਇਹਦਾ ਤਿਆਰ ਕਰ ਲੈਣਾ। ਉਦੋਂ ਬਾਅਦ ਸੌ ਬੱਚਾ ਲੈ ਕੇ ਆਉਣਾ ਦੋਸਤੋ। ਤੁਸੀਂ ਜਿਹੜੀ ਬਰੀਡ ਤੁਹਾਨੂੰ ਵਧੀਆ ਲੱਗਦੀ ਹੈ, ਜਿਹੜੀ ਬਰੀਡ ਤੁਸੀਂ ਵਧੀਆ ਸਮਝਦੇ ਹੋ, ਜਿਸ ਤਰ੍ਹਾਂ ਅੰਡੇ ਲਈ ਆਰ ਆਈ ਆਰ ਜਾਂ ਬਲੈਕ ਐਸਟਰੋਲੋਪ ਜਿਹੜੀ ਬਰੀਡ ਅੰਡੇ ਲਈ ਵਧੀਆ ਮੰਨੀ ਜਾਂਦੀ ਆ, ਇਹਨਾਂ ਦੋਨਾਂ 'ਚੋਂ ਤੁਸੀਂ ਕੋਈ ਵੀ ਬਰੀਡ ਚੂਜ਼ ਕਰ ਸਕਦੇ ਹੋਗੇ। ਅਤੇ ਇਹਦਾ ਜਿਹੜਾ ਬੱਚਾ ਹੈਗਾ, ਜਿਹੜਾ ਆਰ ਆਈ ਆਰ ਦਾ ਬੱਚਾ ਤੀਹ ਤੋਂ ਪੈਂਤੀ ਰੁਪਏ ਤੱਕ ਵਧੀਆ ਬੱਚਾ ਟੋਪ ਕੁਆਲਿਟੀ ਦਾ ਮਿਲੂਗਾ, ਅਤੇ ਜੇਕਰ ਆਪਾਂ ਬਲੈਕ ਐਸਟਰਲੋਪ ਦੀ ਗੱਲ ਕਰੀਏ ਤਾਂ ਚਾਲੀ ਤੋਂ ਪੰਤਾਲੀ ਰੁਪਏ ਤੱਕ ਜਿਹੜਾ ਟੋਪ ਕੁਆਲਿਟੀ ਦਾ ਬੱਚਾ ਇੱਕ ਨੰਬਰ ਤੁਹਾਨੂੰ ਮਿਲੂਗਾ। ਸੌ ਕੁ ਬੱਚਾ ਦੋਸਤੋ ਲੈ ਆਓ ਤੁਸੀਂ। ਉਹ ਸੌ ਬੱਚਾ ਜਿਹੜਾ ਤੁਸੀਂ ਲਿਆਉਣਾ ਗਾ, ਜੇਕਰ ਆਪਾਂ ਬਲੈਕ ਐਸਟਰਲੋਪ ਬੱਚੇ ਦੀ ਗੱਲ ਕਰੀਏ ਤਾਂ ਚਾਲੀ ਤੋਂ ਪੰਤਾਲੀ ਰੁਪਏ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਰੇਟ ਰਹਿੰਦਾ ਗਾ ਵਧੀਆ ਬੱਚੇ ਦਾ। ਸੋ ਪੰਤਾਲੀ ਰੁਪਏ ਦੇ ਹਿਸਾਬ ਨੂੰ ਤੁਸੀਂ ਸੌ ਬੱਚਾ ਲਿਆਂਦਾ ਪੰਤਾਲੀ ਸੌ ਰੁਪਏ ਦਾ, ਪੰਤਾਲੀ ਸੌ ਰੁਪਏ ਤੁਹਾਡਾ ਬੱਚਾ ਖਰੀਦਣ 'ਤੇ ਪੰਤਾਲੀ ਸੌ ਰੁਪਏ ਲੱਗ ਗਏ। ਉਸ ਤੋਂ ਬਾਅਦ ਦੋਸਤੋ ਤੁਸੀਂ ਜਿਹੜਾ ਇੱਕ ਦਿਨ ਦਾ ਬੱਚਾ ਲੈ ਕੇ ਆਏ ਹੋ, ਪੰਤਾਲੀ ਸੌ ਰੁਪਏ ਦਾ ਸੌ ਬੱਚਾ ਲੈ ਕੇ ਆਏ ਹੋਗੇ, ਉਹਦੀ ਤੁਸੀਂ ਚੰਗੀ ਤਰ੍ਹਾਂ ਦੇਖ ਰੇਖ ਕਰਨੀ ਹੈ, ਪ੍ਰੋਪਰ ਵੈਕਸੀਨੇਸ਼ਨ ਵਗੈਰਾ ਕਰਨੀ ਹੈ। ਜੇਕਰ ਤੁਸੀਂ ਵੈਕਸੀਨੇਸ਼ਨ 'ਤੇ ਵੀਡੀਓ ਦੇਖਣੀ ਹੈ ਤਾਂ ਤੁਸੀਂ ਆਪਣੇ ਜਿਹੜੇ ਚੈਨਲ 'ਤੇ ਦੇਖ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਬੱਚਾ ਜਿਹੜਾ ਫੀਡ ਖਾਂਦਾ ਉਹ ਬਹੁਤ ਘੱਟ ਖਾਂਦਾ ਗਾ। ਜੇਕਰ ਆਪਾਂ ਸੌ ਕੁ ਬੱਚੇ ਦੀ ਗੱਲ ਕਰੀਏ ਤਾਂ ਮਹੀਨੇ 'ਚ ਉਹ ਮਸਾਂ ਇੱਕ ਗੱਟਾ ਖਾਊਗਾ, ਐਵਰੇਜ ਲਗਾ ਲਓ ਤੁਸੀਂ, ਜਿਹੜਾ ਇੱਕ ਗੱਟਾ ਸੌ ਕੁ ਬੱਚਾ ਖਾਊਗਾ। ਛੋਟੇ ਬੱਚੇ ਦੀ ਬਹੁਤ ਘੱਟ ਕੋਸਟ ਹੁੰਦੀ ਹੈ ਫੀਡ ਦੀ। ਜਦੋਂ ਮੁਰਗੀ ਬਣ ਜੇ, ਵੱਡੀ ਹੋ ਜੇ, ਉਦੋਂ ਚਾਰ ਤੋਂ ਲੈ ਕੇ ਪੰਜ ਰੁਪਏ ਤੱਕ ਜਿਹੜੀ ਫੀਡ ਮੁਰਗੀ ਖਾਂਦੀ ਆ। ਸੋ ਉਸ ਤੋਂ ਬਾਅਦ ਤੁਸੀਂ ਸੌ ਬੱਚਾ ਲਿਆਂਦਾ, ਸੌ ਬੱਚੇ ਨੂੰ ਚੰਗੀ ਤਰ੍ਹਾਂ ਪਾਲੋ।
ਚਾਰ ਤੋਂ ਲੈ ਕੇ ਸਾਢੇ ਚਾਰ ਮਹੀਨਿਆਂ ਤੱਕ, ਜਦੋਂ ਤੱਕ ਮੁਰਗੀ ਨੇ ਆਂਡੇ 'ਤੇ ਆਉਣਾ, ਉਦੋਂ ਤੱਕ ਉਹ ਦੋ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦੀ ਫੀਡ ਖਾਊਗੀ ਤੁਹਾਡੀ। ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਗਾ ਸਕਦੇ ਹੋ, ਉਸ ਹਿਸਾਬ ਨਾਲ ਤੁਸੀਂ ਮਨੀ ਆਪਣੇ ਕੋਲ, ਪੈਸੇ ਆਪਣੇ ਕੋਲ ਐਡਜਸਟਮੈਂਟ ਰੱਖ ਸਕਦੇ ਹੋਗੇ, ਠੀਕ ਹੈ ਜੀ। ਇੱਕ ਜਿਹੜੀ ਮੁਰਗੀ ਜਾਂ ਮੁਰਗਾ ਤਿਆਰ ਹੋਣ ਤੱਕ ਦੋ ਤੋਂ ਲੈ ਕੇ ਢਾਈ ਸੌ ਤੱਕ ਦੀ ਫੀਡ ਖਾਂਦਾ, ਜੇਕਰ ਆਪਾਂ ਪ੍ਰੋਪਰ ਫੀਡ 'ਤੇ ਪਾਲੀਏ। ਜੇਕਰ ਤੁਸੀਂ ਹੋਰ ਚੀਜ਼ਾਂ ਇਹਨਾਂ ਨੂੰ ਪਾ ਸਕਦੇ ਹੋ, ਜਿਸ ਤਰ੍ਹਾਂ ਹਰੀਆਂ ਸਬਜ਼ੀਆਂ ਵਗੈਰਾ ਹੋ ਗਈਆਂ, ਘਰ ਦੀਆਂ ਜਿਹੜੀਆਂ ਰੋਟੀਆਂ ਹੋ ਗਈਆਂ, ਘਰੇ ਸਬਜ਼ੀ ਵਗੈਰਾ ਹੁੰਦੀ ਆ ਵੇਸਟੇਜ, ਉਹ ਪਾ ਸਕਦੇ ਹੋ, ਤਾਂ ਹੋਰ ਵੀ ਸਸਤਾ ਇਹ 'ਚ ਪੈ ਜਾਊਗਾ। ਉਹ ਆਪਾਂ ਨੂੰ ਖੁਦ ਜਿਹੜਾ ਐਫਰਟਸ ਕਰਨੇ ਪੈਣਗੇ। ਜਦੋਂ ਤੁਸੀਂ ਸੌ ਬੱਚਾ ਲਿਆਂਦਾ ਸੀ, ਉਹ 'ਚੋਂ ਅੱਸੀ ਬੱਚੇ ਜਿਹੜੇ, ਨੱਬੇ ਬੱਚੇ ਜਿਹੜੇ ਪ੍ਰੋਪਰ ਉਹ ਵੱਡੇ ਹੋ ਗਏ, ਠੀਕ ਹੈ ਜੀ। ਨੱਬੇ 'ਚੋਂ ਅੱਸੀ ਜੇਕਰ ਤੁਹਾਨੂੰ ਡੇਲੀ ਦੇ ਆਂਡੇ, ਅੱਸੀ ਮੁਰਗੀਆਂ ਆਂਡੇ ਦਿੰਦੀਆਂ ਨੇ। ਆਪਾਂ ਦੋਸਤੋ ਘੱਟ ਤੋਂ ਘੱਟ ਰੇਟ ਲਾਵਾਂਗੇ ਇੱਥੇ, ਆਪਾਂ ਕਿਸੇ ਨੂੰ ਸੁਪਨੇ ਨਹੀਂ ਦਿਖਾਉਂਦੇ ਹੈਗੇ ਕਿ ਹਾਂ ਯਾਰ, ਆਪਾਂ ਘੱਟ ਤੋਂ ਘੱਟ ਰੇਟ ਲਾ ਕੇ ਚੱਲਾਂਗੇ। ਦਸ ਰੁਪਏ ਦਾ ਆਂਡਾ, ਵੈਸੇ ਤਾਂ ਪੰਦਰਾਂ ਤੋਂ ਵੀਹ ਰੁਪਏ ਤੱਕ ਵੀ ਆਂਡਾ ਵਿਕਦਾ, ਪਰ ਜੇਕਰ ਕਿਤੇ ਬਿਲਕੁਲ ਜਿਹੜਾ ਮਾਰਕੀਟ ਡਾਊਨ ਆ, ਉੱਥੇ ਵੀ ਤੁਹਾਨੂੰ ਜਿਹੜਾ ਦਸ ਰੁਪਏ ਦਾ ਅੰਡਾ ਵਿਕੂਗਾ। ਜੇਕਰ ਅੱਸੀ ਅੰਡੇ ਹੋ ਗਏ ਦੋਸਤੋ, ਤਾਂ ਅੱਠ ਸੌ ਰੁਪਏ ਦੇ ਅੰਡੇ ਤੁਹਾਡੇ ਕੋਲ ਇੱਕ ਦਿਨ ਦੇ ਹੋ ਗਏ, ਠੀਕ ਹੈ ਜੀ। ਜਿਹੜੇ ਅੱਸੀ ਅੰਡੇ ਨੇ, ਅੱਠ ਸੌ ਰੁਪਏ ਦੇ ਅੰਡੇ ਤੁਸੀਂ ਸੇਲ ਕਰਤੇ, ਠੀਕ ਹੈ ਜੀ। ਆਂਡੇ ਜਿਹੜੇ ਸਰਦੀਆਂ 'ਚ ਬਹੁਤ ਹੀ ਆਸਾਨੀ ਨਾਲ ਸੇਲ ਹੋ ਜਾਂਦੇ ਨੇ, ਗਰਮੀਆਂ 'ਚ ਵੀ ਹੋ ਜਾਂਦੇ ਨੇ, ਪਰ ਸਰਦੀਆਂ 'ਚ ਆਪਾਂ ਨੂੰ ਰੇਟ ਵੀ ਜ਼ਿਆਦਾ ਮਿਲਦਾ ਤਾਂ ਸੇਲ ਵੀ ਬਹੁਤ ਵਧੀਆ ਹੋ ਜਾਂਦੇ ਨੇ। ਸੋ ਜਿਹੜਾ ਤੁਸੀਂ ਇੱਕ ਦਿਨ ਦਾ ਅੱਠ ਸੌ ਰੁਪਏ ਕਮਾਇਆ ਗਾ, ਉਹ 'ਚੋਂ ਉਹ 'ਚੋਂ ਤਿੰਨ ਸੌ ਰੁਪਏ ਦੀ ਤੁਸੀਂ ਫੀਡ ਕੱਢ ਦਿਓ ਇਹਨਾਂ ਨੂੰ, ਜਿਹੜੀ ਇਹਨਾਂ 'ਤੇ ਖਰਚਾ ਆ ਜਾਂ ਮਾੜਾ ਮੋਟਾ ਜਿਹੜਾ ਦਵਾਈ ਬੂਟੀ ਤੁਸੀਂ ਦਿੱਤੀ, ਠੀਕ ਹੈ ਜੀ। ਤਿੰਨ ਸੌ ਰੁਪਏ ਇੱਕ ਦਿਨ ਦੇ ਸਾਈਡ 'ਤੇ ਕਰ ਦਿਓ। ਉਸ ਤੋਂ ਬਾਅਦ ਦੋਸਤੋ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਤੁਹਾਨੂੰ ਇੱਕ ਦਿਨ ਦੀ ਜਿਹੜੀ ਇਹਨਾਂ 'ਚੋਂ ਬਚਤ ਹੋਊਗੀ। ਜੇਕਰ ਆਪਾਂ ਇੱਕ ਦਿਨ ਦਾ ਪੰਜ ਸੌ ਰੁਪਏ ਇਹਨਾਂ 'ਚੋਂ ਬਚਾਉਂਦੇ ਆ, ਤਾਂ ਇੱਕ ਮਹੀਨੇ ਦਾ ਪੰਦਰਾਂ ਹਜ਼ਾਰ ਰੁਪਏ ਹੋ ਗਿਆ ਸਿੱਧੇ ਸਿੱਧੇ ਤਰੀਕੇ ਨਾਲ, ਠੀਕ ਹੈ ਜੀ। ਤਾਂ ਤੁਸੀਂ ਘਰੇ ਬੈਠੇ ਕੁਛ ਕਰਨਾ ਵੀ ਨਹੀਂ, ਸਵੇਰੇ ਸ਼ਾਮ ਇਹਨਾਂ ਨੂੰ ਫੀਡ ਪਾਉਣੀ ਹੈਗੀ, ਤਾਂ ਤੁਸੀਂ ਜਿਹੜਾ ਇਹਨਾਂ ਤੋਂ ਪੰਦਰਾਂ ਹਜ਼ਾਰ ਰੁਪਏ ਮਹੀਨੇ ਦਾ ਸੌ ਮੁਰਗੀ ਤੋਂ ਆਰਾਮ ਨਾਲ ਕਮਾ ਸਕਦੇ ਹੋਗੇ। ਜਿਹੜੇ ਵੀਰ ਬੇਰੁਜ਼ਗਾਰ ਨੇ, ਇਹ ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰ ਇਹ ਕੰਮ ਕਰਕੇ ਦੇਖੋ, ਸਟਾਰਟ ਕਰਕੇ ਦੇਖੋ, ਇਹਦਾ ਨਤੀਜਾ ਬਹੁਤ ਵਧੀਆ ਮਿਲੂਗਾ। ਜੇਕਰ ਤੁਸੀਂ ਘਰੇ ਬੈਠੇ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਮਹੀਨੇ ਦਾ ਕਮਾਉਂਦੇ ਹੋ, ਤਾਂ ਤੁਸੀਂ ਜੇਕਰ ਬਾਹਰ ਵੀ ਕਿਤੇ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ, ਤਾਂ ਦਸ ਪੰਦਰਾਂ ਹਜ਼ਾਰ ਤੋਂ ਵੱਧ ਪ੍ਰਾਈਵੇਟ ਜੋਬ 'ਚ ਕੋਈ ਨਹੀਂ ਦਿੰਦਾ। ਇਹ 'ਚ ਤੁਸੀਂ ਇੱਕ ਤਾਂ ਸਿੱਧੇ ਤੌਰ 'ਤੇ ਮਾਲਕ ਬਣ ਗਏ ਤੁਸੀਂ ਕੰਮ ਦੇ, ਚਾਹੇ ਛੋਟਾ ਕੰਮ ਆ, ਠੀਕ ਆ ਨਾ, ਮਾਲਕ ਤੁਸੀਂ ਮਾਲਕ ਹੀ ਹੋ। ਤਾਂ ਤੁਸੀਂ ਇੱਕ ਤਾਂ ਮਾਲਕ ਬਣ ਗਏ, ਇੱਕ ਪੰਦਰਾਂ ਹਜ਼ਾਰ ਅਠਾਰਾਂ ਹਜ਼ਾਰ ਰੁਪਏ ਤੁਸੀਂ ਮਹੀਨੇ ਦਾ ਕਮਾਉਣ ਲੱਗ ਗਏ ਘਰੇ ਬੈਠੇ, ਉਹ ਤੁਹਾਡੀ ਆਪਣੀ ਜਿਹੜੀ ਇਨਕਮ ਆ। ਤੁਸੀਂ ਇਹ ਆਮਦਨ ਵਧਾ ਵੀ ਸਕਦੇ ਹੋਗੇ, ਠੀਕ ਆ ਜੀ। ਤੁਸੀਂ ਹੋਰ ਐਫਰਟਸ ਕਰਕੇ ਇਹਨਾਂ ਨੂੰ ਜਿਹੜੀ ਖੁਰਾਕ ਦੀ ਫੀ- ਜਿਹੜੀ ਖਰਚਾ ਉਹ ਘਟਾ ਕੇ ਜਿਹੜਾ ਆਪਣਾ ਜਿਹੜਾ ਪ੍ਰੋਫਿਟ ਆ ਉਹ ਵਧਾ ਵੀ ਸਕਦੇ ਹੋ।
ਇਸ ਤਰ੍ਹਾਂ ਦੋਸਤੋ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਤੱਕ ਸੌ ਡੇਢ ਸੌ ਮੁਰਗੀ ਤੋਂ ਆਰਾਮ ਨਾਲ ਕਮਾ ਸਕਦੇ ਹੋਗੇ। ਇਹਨਾਂ ਦਾ ਕੋਈ ਖਾਸ ਜਿਹੜਾ ਖਰਚਾ ਨਹੀਂ ਹੁੰਦਾ ਗਾ, ਬਹੁਤ ਹੀ ਆਸਾਨੀ ਨਾਲ ਬੱਚੇ ਪਲ ਜਾਂਦੇ ਨੇ। ਹਾਂ, ਦਸ ਪੰਦਰਾਂ ਦਿਨ ਜਿਹੜੀ ਬਹੁਤ ਹੀ ਸਾਂਭ ਸੰਭਾਲ ਕਰਨੀ ਪੈਂਦੀ ਆ। ਜਦੋਂ ਆਪਾਂ ਇੱਕ ਦਿਨ ਦਾ ਬੱਚਾ ਲੈ ਕੇ ਆਉਂਦੇ ਆ, ਇੱਕ ਦਿਨ ਤੋਂ ਲੈ ਕੇ ਵੀਹ ਦਿਨਾਂ ਤੱਕ ਇਹਦੀ ਪ੍ਰੋਪਰ ਸਾਂਭ ਸੰਭਾਲ ਕਰਨੀ ਪੈਂਦੀ ਆ। ਮਤਲਬ ਕਿ ਐਂ ਹਿਸਾਬ ਲਾ ਲਓ ਕਿ ਦੋ ਦੋ ਘੰਟਿਆਂ ਬਾਅਦ ਆਪਾਂ ਨੂੰ ਦੇਖਣ ਲਈ ਉੱਠਣਾ ਪੈਂਦਾ ਗਾ। ਜੇਕਰ ਵੀਹ ਦਿਨਾਂ ਦੇ ਬੱਚੇ ਪਲ ਗਏ ਵਧੀਆ ਤਰੀਕੇ ਨਾਲ ਤਾਂ ਅੱਗੇ ਜਾ ਕੇ ਆਪਾਂ ਨੂੰ ਚੰਗਾ ਪ੍ਰੋਫਿਟ ਦੇ ਦਿੰਦੇ ਨੇ। ਹੁਣ ਤੁਸੀਂ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਦੇਖ ਲਓ, ਹੁਣ ਆਪਣੇ ਘਰੋਂ ਆਂਡਾ ਦਸ ਰੁਪਏ ਨੂੰ ਆਪਣੇ ਘਰੋਂ ਆਂਡਾ ਆ ਕੇ ਲੋਕ ਲੈ ਕੇ ਜਾਂਦੇ ਨੇ। ਜਿਹੜਾ ਸਰਦੀ 'ਚ ਆਪਾਂ ਵੀਹ ਪੰਦਰਾਂ ਵੀਹ ਪੰਦਰਾਂ ਵੀਹ ਰੁਪਏ ਆਂਡਾ ਵੇਚਿਆ ਗਾ। ਜੇਕਰ ਕਿਸੇ ਨੂੰ ਜ਼ਿਆਦਾ ਆਂਡਿਆਂ ਦੀ ਲੋੜ ਸੀ ਆਪਾਂ ਪੰਦਰਾਂ ਰੁਪਏ ਲਾਤਾ, ਜੇਕਰ ਦੋ ਚਾਰ ਕੋਈ ਪੰਜ ਲੈਂਦਾ ਤਾਂ ਉਹਨੂੰ ਵੀਹ ਰੁਪਏ ਆਂਡਾ ਆਪਾਂ ਵੇਚਿਆ। ਹੁਣ ਅਪ੍ਰੈਲ ਦੇ ਮਹੀਨੇ 'ਚ ਆਪਣੇ ਅੱਜ ਮੈਂ ਆਂਡੇ ਪੱਚੀ ਦੇ ਕੇ ਆਇਆ ਦੋ ਸੌ ਪੰਜਾਹ ਰੁਪਏ ਦੇ, ਮਤਲਬ ਕਿ ਦਸ ਰੁਪਏ ਨੂੰ ਆਂਡਾ ਆਪਣਾ ਹੁਣ ਵੀ ਜਾ ਰਿਹਾ ਹੈਗਾ। ਸੋ ਇੱਕ ਵਾਰੀ ਇਹ ਕੰਮ ਕਰਕੇ ਦੇਖੋ, ਜਿਹੜੇ ਵੀਰ ਵਿਹਲੇ ਫਿਰਦੇ ਨੇ ਹੈ ਨਾ, ਬੇਰੁਜ਼ਗਾਰ ਨੇ, ਇਹ ਕੰਮ ਕਰੋਗੇ ਤਾਂ ਤੁਹਾਨੂੰ ਦੋ ਰੁਪਈਏ ਬਣਨਗੇ, ਕੋਈ ਘਾਟਾ ਨਹੀਂ ਪਊਗਾ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦੱਬ ਦਿਓ। ਤੇ ਇੱਕ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੁਸੀਂ ਕਮੈਂਟ ਨਹੀਂ ਕਰਦੇ, ਇੱਕ ਸ਼ਿਕਵਾ ਤੁਹਾਡੇ ਤੋਂ, ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿ ਅਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹਾਂ ਤੇ ਤੁਹਾਡੀ ਵੀਡੀਓ ਤੋਂ ਜਾਣਕਾਰੀ ਮਿਲਦੀ ਹੈ ਜਾਂ ਨਹੀਂ। ਬੈਕਅੱਪ ਮਿਲੇ ਆਪਾਂ ਨੂੰ ਵੀਡੀਓ ਦਾ, ਹੈ ਨਾ, ਕਿ ਹਾਂ ਆਪਣੀ ਵੀਡੀਓ ਤੋਂ ਕੋਈ ਸਿੱਖ ਵੀ ਰਿਹਾ ਜਾਂ ਆਪਾਂ ਕੋਈ ਵੇਸਟ ਹੀ ਬਣਾਈ ਜਾਂਦੇ ਹਾਂ, ਠੀਕ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਨੂੰ ਹਾਂ ਵੀਰੇ ਜਾਣਕਾਰੀ ਮਿਲਦੀ ਆ। ਜੇਕਰ ਕੋਈ ਗੱਲਬਾਤ ਪੁੱਛਣੀ ਹੁੰਦੀ ਹੈ ਤਾਂ ਵੀ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛਿਆ ਕਰੋ, ਆਪਾਂ ਤੁਹਾਨੂੰ ਸਾਰੀ ਜਿਹੜੀ ਪ੍ਰੋਪਰ ਗੱਲਬਾਤ ਦੱਸ ਦਾਂਗੇ। ਜੇ ਕਿਸੇ ਨੇ ਕਿਸੇ ਵੀ ਵਿਸ਼ੇ 'ਤੇ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਵੀ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਉਸੇ ਵਿਸ਼ੇ 'ਤੇ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਦਿਆ ਕਰਾਂਗੇ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਸੋ ਵੀਡੀਓ ਨੂੰ ਇੱਕ ਵਾਰ ਫੇਰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।